ਦੁਨੀਆ ਦੇ ਸਭ ਤੋਂ ਮਸ਼ਹੂਰ ਬਰਾਊਜ਼ਰ Google Chrome ਦੀ ਵਰਤੋਂ ਕਰਨ ਵਾਲੇ ਲੱਖਾਂ ਲੋਕਾਂ ਲਈ ਹਾਈ ਰਿਸਕ ਅਲਰਟ ਜਾਰੀ ਕੀਤਾ ਗਿਆ ਹੈ। ਖਾਸ ਗੱਲ ਇਹ ਹੈ ਕਿ ਇਹ ਅਲਰਟ ਭਾਰਤ ਸਰਕਾਰ ਦੀ ਇੱਕ ਮਹੱਤਵਪੂਰਨ ਏਜੰਸੀ ਕੰਪਿਊਟਰ ਐਮਰਜੈਂਸੀ ਰਿਸਪੌਂਸ ਨੇ ਜਾਰੀ ਕੀਤਾ ਹੈ। ਦੇਸ਼ ਦੀ ਸਾਈਬਰ ਸੁਰੱਖਿਆ ਲਈ ਕੰਮ ਕਰਨ ਵਾਲੀ ਇਹ ਟੀਮ ਭਾਰਤ ਸਰਕਾਰ ਦੀ ਚੋਟੀ ਦੀ ਏਜੰਸੀ ਹੈ, ਜੋ ਸਾਈਬਰ ਹਮਲਿਆਂ ਵਰਗੇ ਖਤਰਿਆਂ ਨੂੰ ਚੇਤਾਵਨੀ ਦੇਣ ਅਤੇ ਉਹਨਾਂ ਨਾਲ ਨਜਿੱਠਣ ਲਈ ਜ਼ਿੰਮੇਵਾਰ ਹੈ। ਅਜਿਹੇ 'ਚ ਉਸ ਵੱਲੋਂ ਜਾਰੀ ਹਾਈ ਰਿਸਕ ਅਲਰਟ ਨੂੰ ਗੰਭੀਰਤਾ ਨਾਲ ਲੈਣਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਆਓ ਜਾਣਦੇ ਹਾਂ ਕਿ ਸਾਈਨ ਇਨ ਦੁਆਰਾ Google Chrome ਵਿੱਚ ਲੁਕੇ ਕਿਹੜੇ ਖਤਰੇ ਬਾਰੇ ਗੱਲ ਕੀਤੀ ਗਈ ਹੈ, ਤਾਂ ਜੋ ਤੁਸੀਂ ਇਸ ਤੋਂ ਬਚਣ ਲਈ ਜ਼ਰੂਰੀ ਕਦਮ ਚੁੱਕ ਸਕੋ। ਭਾਰਤ ਸਰਕਾਰ ਦੀ ਸਾਈਬਰ ਸੁਰੱਖਿਆ ਏਜੰਸੀ ਨੇ ਆਪਣੀ ਤਾਜ਼ਾ ਸੁਰੱਖਿਆ ਸਲਾਹ ਵਿੱਚ ਕਿਹਾ ਹੈ ਕਿ Google Chrome ਵਿੱਚ ਕਈ ਖਾਮੀਆਂ ਦਾ ਪਤਾ ਲੱਗਾ ਹੈ, ਜਿਸ ਕਾਰਨ ਰਿਮੋਟ ਹਮਲਾਵਰ ਕਿਸੇ ਵੀ ਟਾਰਗੇਟ ਸਿਸਟਮ ਤੇ ਸਾਈਬਰ ਹਮਲੇ ਕਰ ਸਕਦੇ ਨੇ ਅਤੇ ਹਮਲਾ ਕਰਕੇ ਉਹ ਆਪਣੇ ਕਿਸੇ ਵੀ ਕੋਡ ਨੂੰ ਚਲਾ ਸਕਦੇ ਨੇ। ਸਧਾਰਨ ਸ਼ਬਦਾਂ ਵਿੱਚ ਕਹੀਏ ਤਾਂ ਉਹ ਤੁਹਾਡਾ ਸਿਸਟਮ ਹੈਕ ਕਰ ਸਕਦੇ ਨੇ। C E R T ਇਨ ਦੇ ਅਨੁਸਾਰ Google Chrome ਦੀਆਂ ਇਹ ਕਮਜ਼ੋਰੀਆਂ ਤਿੰਨ ਆਪਰੇਟਿੰਗ ਸਿਸਟਮਾਂ Windows, Mac ਅਤੇ Linux ਤੇ ਚੱਲ ਰਹੇ ਕੰਪਿਊਟਰਸ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ। ਐਡਵਾਈਜ਼ਰੀ ਦੇ ਅਨੁਸਾਰ ਇਹਨਾਂ ਕਮਜ਼ੋਰੀਆਂ ਦਾ ਜ਼ਿਆਦਾ ਪ੍ਰਭਾਵ ਵੀ ਇੱਕ ਸੌ ਬਾਈ ਡਾਟ ਜ਼ੀਰੋ ਬਾਹਠ ਇਕਾਹਠ ਡਾਟ ਸਤਵੰਜਾ ਜਾਂ Google Chrome ਦੇ ਪੁਰਾਣੇ ਸੰਸਕਰਣਾਂ ਵਿੱਚ ਦੇਖਿਆ ਗਿਆ ਹੈ। ਐਡਵਾਈਜ਼ਰੀ ਦੇ ਅਨੁਸਾਰ Google ਨੇ ਕਿਹਾ ਹੈ ਕਿ ਉਸਨੇ ਖੋਜਕਰਤਾਵਾਂ ਨੂੰ ਇਹਨਾਂ ਖਾਮੀਆਂ ਦਾ ਪਤਾ ਲਗਾਉਣ ਲਈ ਡਾਲਰ ਅਠਾਈ ਹਜ਼ਾਰ ਦਾ ਭੁਗਤਾਨ ਕੀਤਾ ਹੈ। ਭਾਰਤ ਸਰਕਾਰ ਦੀ ਸਾਈਬਰ ਸੁਰੱਖਿਆ ਏਜੰਸੀ C E R T N ਨੇ Google Chrome ਦੀ ਵਰਤੋਂ ਕਰਨ ਵਾਲੇ ਸਾਰੇ ਲੋਕਾਂ ਨੂੰ ਤੁਰੰਤ ਆਪਣੇ ਬਰਾਊਜ਼ਰ ਨੂੰ ਅਪਡੇਟ ਕਰਨ ਅਤੇ ਨਵਾਂ ਵਰਜਨ ਅਪਡੇਟ ਕਰਨ ਲਈ ਕਿਹਾ।